ਬੀਤੀ ਰਾਤ ਸਮਰਾਲਾ ਵਿੱਚ ਮੋਬਾਈਲ ਦੀ ਇੱਕ ਦੁਕਾਨ ਤੇ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਇਹ ਦੁਕਾਨ ਕਟਾਨੀ ਟੈਲੀਕਾਮ ਦੇ ਨਾਮ ਨਾਲ ਜਾਣੀ ਜਾਂਦੀ ਹੈ। ਇਹ ਦੁਕਾਨ ਨੀਲੋ ਨਹਿਰ ਪੁਲ ਦੇ ਨੇੜੇ ਪੈਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਅੱਗ ਇੰਨੀ ਭਿਆਨਕ ਸੀ ਕਿ ਦੁਕਾਨ ਵਿੱਚ ਰੱਖਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ, ਜਿਸ ਵਿੱਚ ਮੋਬਾਈਲ ਐਕਸੈਸਰੀਜ਼, ਪੁਰਾਣੇ mobile, sound bar, home theatre ਤੇ ਕੰਪਿਊਟਰ ਸੈੱਟ ਆਦਿ ਸ਼ਾਮਿਲ ਨੇ। ਦੁਕਾਨ ਦੇ ਮਾਲਕ ਵਰਿੰਦਰ ਸਿੰਘ ਨੇ ਜਦੋਂ ਸਵੇਰੇ ਦੁਕਾਨ ਖੋਲ੍ਹੀ ਤਾਂ ਪਤਾ ਲੱਗਿਆ ਕਿ ਦੁਕਾਨ ਵਿੱਚ ਅੱਗ ਲੱਗੀ ਹੋਈ ਹੈ। ਉਹਨਾਂ ਦੇਖਿਆ ਹੈ ਕਿ ਦੁਕਾਨ ਵਿੱਚ ਰੱਖਿਆ ਸਾਰਾ ਸਮਾਨ ਜਲ ਗਿਆ ਹੈ, ਕੁਝ ਵੀ ਨਹੀਂ ਬਚਿਆ। ਦੱਸਿਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਕਾਰਨ ਅੱਗ ਲੱਗੀ ਹੈ। ਦੁਕਾਨ ਦੇ ਮਾਲਕ ਨੇ ਦੱਸਿਆ ਹੈ ਕਿ ਹਰ ਦਿਨ ਦੀ ਤਰ੍ਹਾਂ ਉਹ ਬੀਤੇ ਕੱਲ੍ਹ ਸ਼ਾਮ 7:30 ਵਜੇ ਦੁਕਾਨ ਬੰਦ ਕਰਕੇ ਪਿੰਡ ਨੀਲੋ ਆਪਣੇ ਘਰ ਚਲੇ ਗਏ ਸਨ। ਸਵੇਰੇ ਜਦੋਂ ਉਹ ਦੁਕਾਨ ਖੋਲ੍ਹਣ ਆਏ ਤਾਂ ਉਹਨਾਂ ਨੇ ਦੇਖਿਆ ਕਿ ਦੁਕਾਨ ਵਿੱਚ ਅੱਗ ਲੱਗੀ ਹੋਈ ਹੈ। ਉਹਨਾਂ ਕਿਹਾ ਹੈ ਕਿ ਮੈਂ ਨਾਲ ਵਾਲੀ ਦੁਕਾਨ ਦੇ ਮਾਲਕ ਨੂੰ ਬੁਲਾਇਆ, ਉਹਨਾਂ ਨੇ ਵੀ ਆਪਣੀ ਦੁਕਾਨ ਚੈੱਕ ਕੀਤੀ, ਪਰ ਉਧਰ ਸਭ ਕੁਝ ਠੀਕ ਸੀ। ਤਾਂ ਇਸ ਲੱਗੀ ਅੱਗ ਕਾਰਨ ਦੁਕਾਨਦਾਰ ਦਾ ਬਹੁਤ ਨੁਕਸਾਨ ਹੋਇਆ ਹੈ। ਇਸ ਸਬੰਧ ਵਿੱਚ ਦੁਕਾਨ ਦੇ ਮਾਲਕ ਵਰਿੰਦਰ ਸਿੰਘ ਅਤੇ ਇੱਕ ਹੋਰ ਦੁਕਾਨਦਾਰ ਗਗਨਦੀਪ ਵੱਲੋਂ ਕੀ ਕੁਝ ਬਿਆਨਿਆ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਵਰਿੰਦਰ ਸਿੰਘ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੋਬਾਈਲਾਂ ਦਾ ਕੰਮ ਕਰਦੇ ਜੀ, ਮੋਬਾਈਲ ਅਸੈਸਰੀ ਸੇਲ ਪਰਚੇਜ਼ ਦਾ ਕਰਦੇ।
ਰਹਿੰਦੇ ਕਿੱਥੇ ਹੋ ਤੁਸੀਂ?
ਨੀਲੋਂ ਪਿੰਡ ਹੈ ਜੀ।
ਕੀ ਮਾਮਲਾ ਹੋਇਆ ਜੀ?
ਮਾਮਲਾ ਜਦੋਂ ਸੁਬਾਹ ਆਏ ਤਾਂ ਇੱਥੇ ਆ ਕੇ ਸ਼ਾਪ ਓਪਨ ਕਰਨ ਲੱਗੇ ਤਾਂ ਦੇਖਿਆ ਅੱਗ ਲੱਗੀ ਹੋਈ ਸੀਗੀ ਜੀ। ਤੇ ਅੱਗ ਲੱਗੀ ਦੇਖ ਕੇ ਜਦ ਦੇਖਿਆ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀਗਾ।
ਔਰ ਕਿੰਨੇ ਵਜੇ ਦੁਕਾਨ ਵਧਾ ਕੇ ਗਏ ਸੀਗੇ?
ਉਹੀ ਸ਼ਾਮ ਨੂੰ ਜੋ ਰੂਟੀਨ ਆ ਜੀ, 7:30 ਵਜੇ ਤੱਕ ਜਾਂਦੇ ਹਾਂ, 8 ਵਜੇ ਤੱਕ।
ਓਕੇ, ਤੇ ਕਿੰਨਾ ਕਾ ਨੁਕਸਾਨ ਹੋਇਆ ਤੁਹਾਡਾ?
ਤਕਰੀਬਨ ਜੀ 7 ਤੋਂ 8 ਲੱਖ ਰੁਪਏ ਦਾ ਹੋਇਆ ਜੀ।
ਕੀ ਕੀ ਸਮਾਨ ਸੀਗਾ ਜੀ ਵਿੱਚ?
ਸਮਾਨ ਸੀਗਾ ਜੀ ਆਪਣੇ home theatre, sound bar, mobile ਸੀਗੇ ਜੀ ਪੁਰਾਣੇ ਖਰੀਦੇ ਹੋਏ ਸੀਗੇ ਜਿਹੜੇ, ਤੇ ਮੋਬਾਈਲ ਅਸੈਸਰੀ ਸੀਗੀ।
ਕੈਸ਼ ਵਗੈਰਾ ਵੀ ਸੀਗਾ ਜੀ?
ਕੈਸ਼ ਨਾਰਮਲੀ ਜੋ ਛੱਡ ਕੇ ਜਾਂਦੇ ਹਾਂ, 1000 1500 ਰੁਪਏ ਹੁੰਦਾ ਜੀ।
ਹਾਂ, ਤੇ ਆਪਣੇ ਜਿਹੜੇ ਨਵੇਂ ਮੋਬਾਈਲ ਵੀ ਰੱਖਦੇ ਹੋ ਤੁਸੀਂ ਇੱਥੇ?
ਨਹੀਂ, ਨਵੇਂ ਜੀ ਘਰੇ ਹੁੰਦੇ ਨੇ, ਪੁਰਾਣੇ ਜ਼ਰੂਰ ਛੱਡ ਜਾਂਦੇ ਜੀ ਅਸੀਂ ਸ਼ਾਪ ਤੇ ਜਿਹੜੇ ਖਰੀਦੇ ਹੁੰਦੇ ਨੇ।
ਔਰ
ਤੇ ਕੰਪਿਊਟਰ ਵਗੈਰਾ ਸੀਗਾ ਸਾਡੇ ਪੀਸੀ, ਉਹ ਜ਼ਰੂਰ ਸੀਗਾ, ਉਹ ਨੁਕਸਾਨ ਬਹੁਤ ਹੋ ਗਿਆ ਪੀਸੀ ਦਾ।
ਸਵੇਰੇ ਕਿੰਨੇ ਕੁ ਵਜੇ ਤੁਹਾਨੂੰ ਇਸ ਚੀਜ਼ ਦੀ ਇਨਫੋਰਮੇਸ਼ਨ ਲੱਗਦੀ ਹੈ?
ਇਹ ਜੀ ਜਦੋਂ ਮੈਂ ਆਪਣਾ ਰੂਟੀਨ ਦੇ ਵਿੱਚ ਆਪਾਂ ਆਉਂਦੇ ਹਾਂ ਜੀ 7:30 8 ਵਜੇ ਤੱਕ, ਉਸ ਹਿਸਾਬ ਨਾਲ ਆਇਆ ਸੀਗਾ ਜੀ ਮੈਂ, ਫੇਰ ਪਤਾ ਲੱਗਾ ਜੀ ਆ ਕੇ।
ਕਿਸੇ ਨੂੰ ਪੁਲਿਸ ਨੂੰ ਇਤਲਾਹ ਕੀਤੀ ਜਾਂ ਫਾਇਰ ਬ੍ਰਿਗੇਡ ਨੂੰ?
ਨਹੀਂ, ਇੱਕ ਮੁੰਡਾ ਨਾਲ ਆ ਜੀ ਹੋਰ ਦੁਕਾਨ ਵਾਲਾ, ਉਹਨੂੰ ਬੁਲਾਇਆ ਸੀਗਾ। ਮੈਂ ਕਿਹਾ ਵੀ ਆਪਣੇ ਅੱਗ ਲੱਗੀ ਲੱਗਦੀ ਆ। ਫਿਰ ਅਸੀਂ ਸ਼ਟਰ ਚੱਕਿਆ ਤਾਂ ਦੇਖਿਆ ਅੱਗ ਲੱਗੀ ਸੀ ਅੰਦਰ।
ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਵੀ ਕਿਵੇਂ ਲੱਗੀ ਹੋਵੇ?
ਜਿਵੇਂ ਦੇਖ ਕੇ ਇਹੀ ਲੱਗ ਰਿਹਾ ਸ਼ਾਰਟ ਸਰਕਟ ਦਾ ਹੀ ਲੱਗ ਰਿਹਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗਗਨਦੀਪ ਹੈ ਜੀ।
ਕੀ ਕੰਮ ਕਰਦੇ ਤੁਸੀਂ?
ਮੇਰੀ ਨਾਲ ਸ਼ਾਪ ਆ ਜੀ ਫੋਟੋਗ੍ਰਾਫੀ ਦੀ।
ਕੀ ਹੋਇਆ ਮੈਟਰ, ਕੀ ਹੋਇਆ ਤੇ ਕੱਟ?
ਮੈਟਰ ਤਾਂ ਵੀਰੇ ਹੋਇਆ, ਸਵੇਰੇ ਮੰਗੀ ਨੇ ਕਿ ਦੁਕਾਨ ਖੋਲੀ ਹੈ ਜੀ, ਇਹ ਪਤਾ ਲੱਗਿਆ ਦੁਕਾਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, 7-8 ਲੱਖ ਦਾ ਨੁਕਸਾਨ ਹੋ ਗਿਆ ਜੀ ਵੀਰ ਦਾ।
ਕਾਹਦਾ ਕੰਮ ਸੀ?
ਮੋਬਾਈਲਾਂ ਦਾ ਕੰਮ ਸੀਗਾ ਵੀਰ ਦਾ ਜੀ। ਪਹਿਲਾਂ ਵਿਚਾਰੇ ਦੀ ਚੋਰੀ ਹੋ ਗਈ ਸੀਗੀ ਜੀ, ਤੇ ਬਹੁਤ ਔਖਾ ਉੱਠਿਆ ਸੀਗਾ, ਠੀਕ ਆ। ਆਹ ਹੁਣ ਫੇਰ ਆ ਕੇ ਸਵੇਰੇ ਦੇਖਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵੀਰ ਦਾ ਯਾਰ।
ਇਹ ਕਦੋਂ ਤੋਂ ਦੁਕਾਨ ਕਰਦੇ ਸੀ ਇਹ?
ਦੁਕਾਨ ਤਾਂ 15-20 ਸਾਲ ਹੋ ਗਏ ਸਾਨੂੰ।
ਔਰ ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਤਾਂ ਮੈਂ ਇਹ ਆ ਰਿਹਾ ਸੀਗਾ, ਇਹ ਜਾ ਰਿਹਾ ਸੀਗਾ ਮੰਗੀ, ਇਹ ਨਹੀਂ ਦੱਸਿਆ ਮੈਨੂੰ ਵੀ ਇਦਾਂ ਗੱਲਬਾਤ ਹੋ ਗਈ। ਫਿਰ ਇੱਥੇ ਆ ਕੇ ਦੇਖਿਆ, ਫਿਰ ਇਹਨੂੰ ਮੈਂ ਫੋਨ ਕਰਿਆ।
ਕੀ ਲੱਗਦਾ ਤੁਹਾਨੂੰ ਵੀ ਕੀ ਕਾਰਨ ਹੋ ਸਕਦਾ ਅੱਗ ਲੱਗਣ ਦਾ?
ਕਾਰਨ ਤਾਂ ਹੁੰਦੀ ਆ ਇਹੀ ਹੋ ਸਕਦਾ, ਸ਼ਾਰਟ ਸਰਕਟ ਹੋ ਸਕਦਾ ਜੀ। ਆ ਦੇਖੋ।
ਕੀ ਮੰਗ ਕੀ ਕਰਦੇ ਹੋ?
ਮੰਗ ਆ ਜੀ ਸਾਡੇ ਭਾਈ ਦੀ ਹੈਲਪ ਹੋ ਸਕੇ ਜਿੰਨੀ ਹੋ ਸਕੇ ਜੀ।